ਤੇ ਤੁਸੀਂ ਦੋਨੋਂ ਸੇਵਾ ਨਾਲ ਕਿੱਦਾਂ ਜੁੜੇ? ਇਹ ਮਨ 'ਚ ਕਿੱਦਾਂ ਆਇਆ ਕਿ ਮੈਂ ਆਪਣੀ ਮਿਹਨਤ ਦੀ ਕਮਾਈ ਚੋਂ, ਕਿਉਂਕਿ ਕਮਾ ਤਾਂ ਤੁਸੀਂ ਬਹੁਤ ਸਾਲਾਂ ਤੋਂ ਰਹੇ ਹੋ
ਕਮਾ ਇੱਦਾਂ ਰਹੇ, ਕੁਛ ਮਹੀਨਿਆਂ ਪਹਿਲਾਂ ਦੀ ਗੱਲ ਆ, ਮਤਲਬ ਜਿਵੇਂ ਅਸੀਂ ਨਾਰਮਲੀ ਇੱਦਾਂ ਬੈਠੇ ਗੱਲਬਾਤ ਕਰ ਰਹੇ ਸੀਗੇ, ਅਸੀਂ ਸੋਚਿਆ ਕਿ ਮਤਲਬ ਅਸੀਂ ਨਾਰਮਲੀ ਨਾ ਦਸ ਦਸਵੰਧ ਕੱਢਦੇ ਹੁੰਦੇ ਹਾਂ ਕਿ ਜੋ ਵੀ ਕਮਾਇਆ ਥੋੜ੍ਹਾ ਬਹੁਤ ਪੈਸੇ ਸ਼ੁਰੂ ਤੋਂ ਹੀ, ਡੇ ਵਨ ਤੋਂ ਹੀ।
ਸ਼ੁਰੂ ਤੋਂ ਹੀ, ਡੇ ਵਨ। ਵਾਹ, ਇਹ ਕਿੰਨੇ ਸਿਖਾਇਆ ਸੀਗਾ?
ਤੇ ਸੋਚਿਆ ਕਿ ਇਹ ਮੈਨੂੰ ਉੱਥੇ ਮਤਲਬ ਨਾ ਪੇਰੈਂਟਸ ਨੇ ਵੀ ਸਿਖਾਇਆ, ਉੱਥੇ ਮੈਨੂੰ ਕੋਈ ਮਤਲਬ ਬਜ਼ੁਰਗ ਮਿਲੇ ਸੀ ਇੱਕ ਵਾਰੀ, ਤੇ ਉਹ ਪਹਿਲੀ ਕਮਾਈ ਮਤਲਬ ਉਹਨਾਂ ਨੂੰ ਦਿੱਤੀ ਆ ਕੇ ਮੈਂ, ਤੇ ਉਹਨਾਂ ਨੇ ਆ ਕੇ ਮੈਨੂੰ ਕਿਹਾ ਕਿ ਬਾਹਰ ਹੀ ਜਿੰਨਾਂ ਕੋਲ ਮੈਂ ਗਿਆ ਸੀਗਾ, ਤੇ ਉਹਨਾਂ ਨੇ ਮੈਨੂੰ ਕਿਹਾ ਤੂੰ ਮੈਨੂੰ ਨਾ ਦੇ, ਤੂੰ ਬਸ ਹਰ ਮਹੀਨੇ ਹਰ ਹਫ਼ਤੇ ਜੋ ਤੇਰੀ ਕਮਾਈ ਨੂੰ ਥੋੜ੍ਹਾ ਪਾਸੇ ਕਰ ਦਿਆ ਕਰ, ਜਿਹਨਾਂ ਨੂੰ ਤੂੰ ਮੰਨਦਾ ਸੱਚੇ ਦਿਲੋਂ ਕਿ ਉਹਨਾਂ ਦੀ ਸੇਵਾ ਕਰਦੇ ਬਸ ਇੱਕ।
ਓਏ ਹੋਏ ਓਏ ਹੋਏ, ਕਿਤੇ ਬਾਹਰ ਹੀ?
ਤੇ ਇੱਦਾਂ ਹੀ ਦੋ ਚਾਰ ਮਹੀਨੇ ਪਹਿਲਾਂ ਆਪਾਂ ਇਕੱਠੇ ਬੈਠੇ ਸੀਗੇ, ਅਸੀਂ ਸੋਚਿਆ ਕਿ ਅਸੀਂ ਉਹ ਤਾਂ ਕੱਢਦੇ ਹੀ ਹਾਂ ਕਿ ਚੱਲ ਆਪਾਂ ਤੁਹਾਡੇ ਪੋਡਕਾਸਟ ਵੀ ਦੇਖੇ ਸੀਗੇ, ਐਨ ਜੀ ਓ ਮੈਂ ਪਹਿਲਾਂ ਵੀ ਆਇਆ ਸੀਗਾ, ਤਾਂ ਸੋਚਿਆ ਕਿ ਹੋਰ ਅਕਾਊਂਟ ਖੋਲ੍ਹਦੇ ਹਾਂ, ਉਹ 'ਚ ਥੋੜ੍ਹਾ ਥੋੜ੍ਹਾ ਹਰ ਹਫ਼ਤੇ ਪਾਇਆ ਕਰਾਂਗੇ, ਜੋ ਕਮਾਵਾਂਗੇ ਥੋੜ੍ਹਾ ਬਹੁਤ ਉਹ 'ਚ ਪਾਇਆ ਕਰਾਂਗੇ। ਤੇ ਬਸ ਉਹੀ ਥੋੜ੍ਹਾ ਥੋੜ੍ਹਾ ਜੁੜ ਜੁੜ ਕੇ ਜੁੜ ਜੁੜ ਇਕੱਠਾ ਹੋ ਗਿਆ। ਫਿਰ ਅਸੀਂ ਸੋਚਿਆ ਇੰਡੀਆ ਜਾਣਾ ਇਸ ਵਾਰੀ, ਤਾਂ ਸਾਰਾ ਆਪਾਂ ਉੱਥੇ ਆਪਣੇ ਹੱਥੀਂ ਦੇ ਕੇ ਆਵਾਂਗੇ ਕਿ ਕਿਸੇ ਦੇ ਕੰਮ ਆ ਜਾਊਗਾ। ਬਸ ਇੱਥੋਂ ਹੀ ਸ਼ੁਰੂ ਹੋਇਆ ਸੀਗਾ ਤੇ ਉਹ ਇੱਥੇ ਤੱਕ ਪਹੁੰਚਿਆ।
ਵਾਹ ਯਾਰ,
ਤਾਂ ਅੱਗੇ ਵੀ ਹੋਊਗਾ, ਅੱਗੇ ਵੀ ਅਸੀਂ ਮਤਲਬ
ਇਹ ਤਾਂ ਕਰਦੇ ਰਵਾਂਗੇ, ਕਰਦੇ ਰਵਾਂਗੇ।
ਵਾਹ
ਇਹ ਨਹੀਂ ਹੈ ਕਿ ਜੀ ਸਾਡੇ ਦੋਨਾਂ ਤੱਕ ਹੀ ਹੈ। ਹੁਣ ਸਾਨੂੰ ਕੋਈ ਮਤਲਬ ਲੱਗਦਾ ਹੈ ਕਿ ਜਿਹੜਾ ਬੰਦਾ ਸਾਡੇ ਤਰੀਕੇ ਨਾਲ ਸੋਚਦਾ ਹੈ, ਉਹ ਕਰਨਾ ਚਾਹੁੰਦਾ, ਅਸੀਂ ਉਹਨੂੰ ਵੀ ਸੇਮ ਸੁਜੈਸ਼ਨ ਦਿੰਦੇ ਹਾਂ, ਕਰਨਾ ਨਾ ਕਰਨਾ ਅਗਲੇ ਦੀ ਮਰਜ਼ੀ ਹੈ।
ਵਾਹ ਯਾਰ, ਰਾਅ ਪੋਡਕਾਸਟ ਕਿੰਨੇ ਬੰਬ ਹੁੰਦੇ ਨੇ ਯਾਰ, ਲੋਕੀ ਸੁਣਨ ਦੀ ਆਦਤ ਪਾ ਲੈਣ।
ਤਾਂ ਬਈ ਅਗਰ ਤੂੰ ਕਰਨਾ ਚਾਹੁੰਦਾ ਤਾਂ <laughs>
ਮੈਂ ਤਾਂ ਮਤਲਬ ਰੈਂਡਮ ਪੋਡਕਾਸਟ ਕਰਿਆ ਕਰਾਂ, ਕੋਈ ਵੀ, ਮਤਲਬ ਜਿਹਦਾ ਵੀ ਦਿਲ ਕਰੇ ਪੋਡਕਾਸਟ ਕਰਨ ਨੂੰ ਆ ਜਾਓ।
ਉਹਦੇ 'ਚ ਐਕਚੁਅਲ ਪਤਾ ਕੀ ਹੈ, ਉਹ 'ਚ ਨਵੀਂ ਚੀਜ਼ ਨਿਕਲ ਕੇ ਆਉਂਦੀ ਹੈ ਮਤਲਬ।
ਹਾਂ, ਰਾਅ ਐਕਸਪੀਰੀਅੰਸ ਤੁਸੀਂ ਦੇਖੋ, ਨਵਾਂ ਐਕਸਪੀਰੀਅੰਸ ਯਾਰ,
ਉਹੀ ਗੱਲ ਆ ਗਈ ਨਾ,
ਹਾਂ
ਤੁਹਾਨੂੰ ਪਤਾ ਹੀ ਨਹੀਂ ਕੀ ਬੋਲਣਾ ਹੈ, ਕੀ ਕੱਟਣਾ ਹੈ, ਕੀ।
ਸਕ੍ਰਿਪਟ ਕੁਛ ਨਹੀਂ ਹੈ।
ਤੁਸੀਂ ਮੈਨੂੰ ਪੁੱਛ ਰਹੇ ਹੋ ਭਾਜੀ ਕਿੱਦਾਂ ਕੱਟ ਵੜਦਾ ਸਾ, ਕਿੰਨਾ
ਬਿਲਕੁਲ ਬਿਲਕੁਲ।
ਹਾਂ ਬਿਲਕੁਲ
ਪਿਆਰਾ ਤੁਸੀਂ ਐਕਸਪੀਰੀਅੰਸ ਸ਼ੇਅਰ ਕਰ ਰਹੇ ਹੋ ਆਪਣਾ। ਔਰ ਲੋਕਾਂ ਨੂੰ ਬਿਲਕੁਲ ਰਾਅ ਐਕਸਪੀਰੀਅੰਸ, ਨਾਲੇ ਰਾਅ ਖਾਣਾ ਚਾਹੁੰਦੇ ਨੇ, ਆਰਗੈਨਿਕ ਖਾਣਾ ਚਾਹੁੰਦੇ ਨੇ, ਪਰ ਆਰਗੈਨਿਕ ਐਕਸਪੀਰੀਅੰਸ ਲੈ ਕੇ ਰਾਜੀ ਨਹੀਂ।
<laughs>
ਬਿਲਕੁਲ
This is organic experience ਕਿ
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਹਾਂ
ਤੁਸੀਂ ਕਦੀ ਇੰਟਰਵਿਊ ਨਹੀਂ ਕੀਤੀ, ਕਦੀ ਕੈਮਰਾ ਫੇਸ ਨਹੀਂ ਕੀਤਾ, ਇੱਕੋ ਦਮ ਆ ਗਏ ਪੋਡਕਾਸਟ ਤੇ, ਹਾਂਜੀ ਭਾਜੀ ਕੀ ਹਾਲ ਹੈ।
ਅੱਛਾ, ਤੁਹਾਨੂੰ ਇੱਕ ਕਮਾਲ ਦੀ ਗੱਲ ਦੱਸਾਂ, ਮੈਂ ਨਾ ਹੁਣ ਉੱਥੇ ਜਾ ਕੇ ਜਿਵੇਂ ਮੇਰਾ ਜੋ ਫੀਲਡ 'ਚ ਮੈਂ ਸਟੱਡੀ ਕੀਤੀ, ਮੇਰੀ ਸਟੱਡੀ ਖਤਮ ਹੋਈ, ਮੈਨੂੰ ਜੋਬ ਚਾਹੀਦੀ ਹੈ, ਤਾਂ ਮੈਨੂੰ ਇੰਟਰਵਿਊ ਦੇਣ ਜਾਣਾ ਪੈਣਾ ਜੋਬ ਕੰਪਨੀ 'ਚ, ਹਨਾ। ਮੈਂ ਕਿਸੇ ਵੇਲੇ ਸੋਚਦਾ ਹੁੰਦਾ ਯਾਰ ਪਤਾ ਨਹੀਂ ਕਿੱਦਾਂ ਦੇ ਦਊਂਗਾ, ਹਨਾ, ਉੱਥੇ ਚਾਰ ਬੰਦੇ ਬੈਠੇ ਹੋਣੇ ਆ, ਮੈਂ ਇਕੱਲਾ ਨਵਾਂ ਬੰਦਾ ਜਾ ਰਿਹਾ, ਠੀਕ ਹੈ। ਬਟ ਹੁਣ ਥੋੜ੍ਹਾ ਝਾਕਾ ਖੁੱਲ ਰਿਹਾ ਮੇਰਾ ਵੀ। ਮੈਂ ਦਿੱਤਾ ਹਜੇ ਤੱਕ ਇੱਕ ਵਾਰੀ ਵੀ ਨਹੀਂ। ਮੈਂ
ਪੋਡਕਾਸਟ ਤੋਂ ਪਹਿਲਾਂ ਨਰਵਸ ਸੀਗੇ?
ਥੋੜਾ ਬਹੁਤ ਸੀਗੇ, ਬਟ ਮੈਂ ਸੋਚ ਕੇ ਆਇਆ ਸੀਗਾ ਵੱਧ ਤੋਂ ਵੱਧ ਕੀ ਹੋਊਗਾ, ਬਾਈ ਕਹੂਗਾ ਮੈਂ ਰਿਕਾਰਡ ਕਰਕੇ ਪੋਸਟ ਨਹੀਂ ਕਰਨਾ ਕਿਤੇ ਵੀ।
ਮੈਂ ਤਾਂ ਨਹੀਂ ਸੀ।
ਇਹ ਤੁਸੀਂ ਬੇਇੱਜ਼ਤੀ
ਆਹ ਮੈਨੂੰ ਮੈਨੂੰ ਵੀ ਕਹਿੰਦਾ,
ਇਸ ਤੋਂ ਬਾਅਦ ਮਾੜਾ ਕੀ ਵੀ ਹੋਊਗਾ?
ਕਰਾਤੀ ਕਿ ਤੁਸੀਂ ਕਿ ਤੁਸੀਂ ਬੇਇੱਜ਼ਤੀ ਕਰਾਤੀ
ਮੈਂ ਵੀ ਮੈਂ ਵੀ ਕਿਹਾ, ਮੈਂ ਕਿਹਾ ਦੇਖ, ਮੈਂ ਕਿਹਾ ਹਿਸਾਬ ਨਾਲ ਬੋਲੀ। ਮੈਨੂੰ ਕਿਹਾ, ਕਹਿੰਦਾ ਕੀ ਹੋਊਗਾ ਬਾਈ, ਪੋਸਟ ਹੀ ਨਹੀਂ ਕਰੂਗਾ, ਆਪਣੇ ਤੇ ਹੀ ਰੱਖ ਲੂਗਾ।
ਕਿ ਸਮਝ ਲਾਂਗੇ ਜਾਂ
ਪਹਿਲਾਂ ਸਾਨੂੰ ਤਾਂ ਮਜ਼ਾ ਆਵੇ ਯਾਰ ਗੱਲਬਾਤ ਕਰਕੇ।
ਕਹਿੰਦਾ ਆਪਣੇ ਬਾਈ ਆਪਣੇ ਤੇ ਹੀ ਰੱਖ ਲੂਗਾ, ਪੋਸਟ ਨਹੀਂ ਕਰੂਗਾ।
ਹਾਂ, ਬਸ ਇਹੀ ਸੀਗਾ ਰੀਜ਼ਨ।
ਮੈਂ ਕਿਹਾ ਚੱਲ ਇਹ ਵੀ ਸਹੀ ਹੈ।
ਨਹੀਂ ਨਹੀਂ ਕਰਾਂਗੇ, ਪੱਕਾ ਪੋਸਟ ਕਰਾਂਗੇ ਯਾਰ, ਨਾਲੇ ਲੋਕਾਂ ਦਾ ਫੀਡਬੈਕ ਲਵਾਂਗੇ, ਨਾਲੇ ਇੱਕ ਰਾਅ ਐਕਸਪੀਰੀਅੰਸ।
ਨਹੀਂ ਭਾਜੀ, ਅਸੀਂ ਇਹ ਸੋਚ ਕੇ ਨਹੀਂ ਆਏ ਕਿ ਅਸੀਂ YouTube ਤੇ ਜਾਣਾ। ਦੇਖੋ ਸਿੱਧੀ ਜੀ ਗੱਲ ਆ, ਅਸੀਂ ਆਪਣਾ ਐਕਸਪੀਰੀਅੰਸ ਲੈਣ ਦੇਣ ਆਏ ਆ, ਤੁਹਾਡਾ ਲੈਣ ਆਏ ਆ।
ਮੈਨੂੰ ਪਤਾ ਬਾਈ, ਮੈਨੂੰ ਪਤਾ ਹੰਡਰਡ ਪਰਸੈਂਟ, ਹੰਡਰਡ ਪਰਸੈਂਟ ਬਾਈ
ਆਪਾਂ ਇੱਕ ਤੁਹਾਨੂੰ ਮਤਲਬ ਗੁੱਡ ਪਰਸਨ ਮੰਨਿਆ, ਹਨਾ, ਆਪਾਂ ਇੱਕ ਕਨਵਰਸੇਸ਼ਨ ਕਰਨ ਆਏ, ਭਾਵੇਂ ਕੈਮਰੇ ਹਟਾ ਦਿਓ ਤਾਂ ਵੀ ਕੋਈ ਫਰਕ ਨਹੀਂ ਸਾਨੂੰ ਤਾਂ ਯਾਰ,
ਜੀ। ਵਾਹ ਯਾਰ, this is a real meaning of podcast.
ਸਾਨੂੰ ਤਾਂ ਤਾਂ ਵੀ ਕੋਈ ਫਰਕ ਨਹੀਂ ਬਾਈ।
When you forget ਕਿ ਕੈਮਰੇ ਔਨ ਹੈ, ਕੈਮਰੇ ਔਨ ਹੈ ਨਾ ਵੈਸੇ।
<laughs>
ਹੋਰ ਦੱਸੋ ਯਾਰ ਕੁਛ, ਉੱਥੇ ਕੀ ਕਰਦੇ ਹੋ ਫਿਰ, Australia ਕੀ ਕਰਦੇ ਹੋ?
ਉੱਥੇ ਬਈ ਮੈਂ ਤਾਂ ਐਕਚੁਅਲ ਜੌਬ ਕਰਦਾ, ਮਤਲਬ ਫੁੱਲ ਟਾਈਮ ਜੌਬ ਹੈ ਮੇਰੀ, ਬਟ ਸਾਈਡ ਤੇ ਛੋਟਾ ਜਿਹਾ ਬਿਜ਼ਨਸ ਰੈਸਟੋਰੈਂਟ ਵੀ ਹੈ ਮੇਰਾ, ਤੇ ਉਹ ਮੈਂ ਪਿਛਲੇ ਸਾਲ ਲਿੱਤਾ ਸੀਗਾ।
ਉਹ ਵਾਹ, ਛੱਬੀ ਸਾਲ ਦਾ ਨੌਜਵਾਨ ਆ ਯਾਰ, ਸਕਸੈਸਫੁਲ ਬੰਦਾ ਬਣ ਗਏ ਤੁਸੀਂ, ਹੈਂ? ਮੰਨਦੇ ਹੋ ਆਪਣੇ ਆਪ ਨੂੰ ਸਕਸੈਸਫੁਲ?
ਹਜੇ ਕਿੱਥੇ।
ਸਕਸੈਸਫੁਲ ਨਹੀਂ ਮੰਨਦੇ, ਇਹ ਤਾਂ ਬਹੁਤ ਕੁਝ ਕਰਨਾ ਹੈ, ਬਟ ਇਹ ਹੈ ਕਿ ਬਟ ਇਹ ਹੈ ਕਿ ਜਸਟ ਅ ਸਟਾਰਟਿੰਗ ਪੁਆਇੰਟ।
ਮੈਂ ਕਿੰਨਾ ਕੁਝ ਪੁੱਛਣਾ ਹਜੇ ਤੁਹਾਡੇ ਕੋਲ, ਪਲੀਜ਼ ਕੰਟੀਨਿਊ।
ਬਸ ਇਹ ਵਾਈਸ ਵਰਸਾ ਆਪਣੇ ਬਾਰੇ ਵੀ ਦੱਸੀ ਚੱਲਿਓ ਫਿਰ ਨਾਲ ਨਾਲ।
ਹਾਂ ਹਾਂ, ਮੇਰੇ ਕੋਲ ਤਾਂ ਯਾਰ ਮੇਰੇ ਸਾਢੇ ਚਾਰ ਸੌ ਪੋਡਕਾਸਟਾਂ, ਜੇ ਤੁਸੀਂ ਦਸ ਵੀ ਦੇਖਣੇ ਨਾ, ਤੁਹਾਨੂੰ ਮੇਰੇ ਬਾਰੇ ਸਭ ਕੁਝ ਪਤਾ ਹੋਊਗਾ।
ਪੋਡਕਾਸਟ ਛੱਡ ਦੋ, ਪੋਡਕਾਸਟ ਨੂੰ ਛੱਡ ਦੋ,
ਹਾਂ,
ਹਾਂ, ਅਰੇ ਮੈਂ ਕਹਿੰਦਾ ਤੁਸੀਂ ਮੈਨੂੰ ਕੁਝ ਵੀ ਪੁੱਛ ਸਕਦੇ ਹੋ, ਤੁਸੀਂ ਕੁਝ ਜੋ ਤੁਹਾਡੇ ਮਨ 'ਚ ਸਵਾਲ ਆਵੇ, ਤੁਹਾਨੂੰ ਇਹ ਨਾ ਸੋਚੋ ਕਿ ਯਾਰ ਵੀਰਾ ਗੁੱਸਾ ਨਾ ਕਰ ਦੇਵੇ, ਜੋ ਦਿਲ 'ਚ ਆਵੇ।
ਮੂੰਹੋਂ ਸੁਣਨਾ। ਨਾ ਨਾ, ਵਾਈਸ ਵਰਸਾ ਆਪੇ ਦੱਸੀ ਚੱਲੋ। ਵਿਆਹ ਕਦੋਂ ਕਰਨਾ? ਚਲੋ
ਵਿਆਹ ਵਾਲਾ ਟੌਪਿਕ ਬੜਾ ਅਹਿਮ ਹੈ।
ਇਹ ਇਹ ਸੁਜੈਸ਼ਨ ਤੇ ਮੈਂ ਵੀ ਲੈਣ ਆਇਆ ਤੁਹਾਡੇ ਕੋਲ।
ਵਿਆਹ ਕਦੋਂ ਕਰਨਾ?
ਵਿਆਹ ਤੇ ਨਾ ਅੱਜ ਕੱਲ ਬੜਾ ਮੇਰਾ, ਸਨੈਪਚੈਟ ਤੇ ਤਾਂ ਨਹੀਂ ਐਡ ਤੁਸੀਂ ਮੇਰੇ ਨਾਲ?
ਨਹੀਂ,
ਨਹੀਂ, ਹਾਂ ਮੈਂ ਹੈਗਾ ਹੈਗਾ ਹੈਗਾ।
ਸਨੈਪਚੈਟ ਤੇ ਐਡ ਹੋਵੋਗੇ ਹੈਗੇ, ਫਿਰ ਤੁਹਾਨੂੰ ਇਹਦਾ ਜਵਾਬ ਮਿਲ ਜਾਏਗਾ। ਵਿਆਹ ਵਾਲਾ ਟੌਪਿਕ ਹੀ ਚੱਲ ਰਿਹਾ ਉਹਦੇ ਤੇ ਅੱਜ ਕੱਲ।
ਅੱਛਾ,
ਨਹੀਂ, ਪਰ ਅੱਜ ਕੱਲ ਥੋੜਾ ਨਾ ਇੰਡੀਆ ਆਣ ਕਰਕੇ।
ਮੇਰੇ ਸਾਰੇ ਨਾਲ ਦੇ ਦਾ ਵਿਆਹ ਹੋ ਗਿਆ, ਮੈਂ ਇਕੱਲਾ ਰਹਿ ਗਿਆ ਹੁਣ।
ਮੇਰਾ ਵੀ ਇਹੀ ਹਾਲ ਹੈ, ਡਿਟੋ ਸੇਮ। ਮੇਰੇ ਜਿੰਨੇ ਮੇਰੇ ਬੈਚਮੇਟ ਸਾਰਿਆਂ ਦੇ ਵਿਆਹ ਹੋ ਗਏ।
ਪਰ ਤੁਸੀਂ ਤਾਂ ਛੱਬੀ ਸਾਲ ਦੇ ਬਸ। I'm I'm twenty nine bro, still single.
ਮੈਂ ਉਹੀ ਚੀਜ਼ ਕਹਿ ਰਿਹਾ, ਜਿੰਨੇ ਮੇਰੇ ਬੈਚਮੇਟ ਸਭ ਦਾ ਵਿਆਹ ਹੋ ਗਿਆ।
ਸਿੰਗਲ
Girlfriend ਹੈਗੀ ਤੁਹਾਡੀ?
ਨਹੀਂ,
ਤੁਹਾਡੀ ਉਹ ਤੁਹਾਡਾ ਭਲਾ ਹੋ ਜਾਏ।
ਤੁਹਾਡੀ?
ਨਹੀਂ, ਇਹ ਥੋੜਾ ਤੇਜ਼ ਹੈ, I like it.
ਮੈਂ ਉਹੀ ਕਿਹਾ ਵਾਈਸ ਵਰਸਾ ਸਾਰੇ
ਵਿਆਹ ਬਾਰੇ ਨਾ ਖਿਆਲ ਏਦਾਂ ਹੈ ਕਿ ਇੱਕ ਤਾਂ ਮੈਂ ਅੱਜ ਕੱਲ੍ਹ ਓਸ਼ੋ ਨੂੰ ਸੁਣਨਾ ਸ਼ੁਰੂ ਕਰਤਾ।
ਅੱਛਾ
ਕੀ ਚੀਜ਼?
ਓਸ਼ੋ ਨੂੰ,
ਅੱਛਾ ਹਾਂ
ਅੱਛਾ,
ਓਸ਼ੋ ਸਪੋਰਟ ਨਹੀਂ ਕਰਦਾ ਮੈਰਿਜ ਨੂੰ ਨਾ, ਉਹ ਕਹਿੰਦਾ ਜਿਨ੍ਹਾਂ ਦਾ ਹੋ ਗਿਆ ਠੀਕ ਹੈ, ਪਰ ਐਵੇਂ ਵਿਹਲੀ ਸਿਰ ਪੀੜ ਕਿਉਂ ਲੈਣੀ।
ਓਕੇ ਭਾਜੀ ਦੇਖਿਓ ਕਿਤੇ ਛੜੇ ਨਾ ਰਹਿ ਜਿਓ।
ਨਹੀਂ ਉਹ ਤਾਂ ਮਤਲਬ ਇਹੀ ਚੀਜ਼ ਮੈਂ ਪੁੱਛਣਾ ਚਾਹੁੰਦਾ ਕਿ ਕੀ ਰਾਈਟ ਟਾਈਮ ਕਹਿ ਲਓ ਜਾਂ ਕੀ ਚੀਜ਼ ਕਹਿ ਲਓ ਕਿ ਅੱਜ ਕੱਲ੍ਹ ਟੂ ਬੀ ਓਨੈਸਟ ਇਸ ਇਹ ਏਜ ਇਦਾਂ ਦੀ ਹੈ, ਹਰ ਪਾਸੇ ਪ੍ਰੈਸ਼ਰ ਆਉਂਦਾ,
ਭਾਜੀ ਮੈਨੂੰ ਲੱਗਦਾ I'm not the right person to suggest you about the marriage, ਕਿਉਂਕਿ ਮੈਂ ਆਪ ਹੀ ਨਹੀਂ ਕਰਾਉਣਾ।
ਬੰਦਾ ਹੌਸਲਾ ਹੀ ਦੇ ਦਿੰਦਾ।
ਨਹੀਂ ਨਹੀਂ, ਮੈਂ ਤਾਂ ਤੁਹਾਡੇ ਓਹੋ, ਮੈਂ ਸੁਜੈਸ਼ਨ ਤਾਂ ਮੰਗ ਨਹੀਂ ਰਿਹਾ।
ਮੇਰਾ ਆਪਣਾ ਓਪੀਨੀਅਨ, ਮੈਂ ਤਾਂ ਵਿਆਹ ਹੀ ਨਹੀਂ ਕਰਾਉਣਾ ਚਾਹੁੰਦਾ।
ਹਾਂ ਲੈ ਭਾਜੀ, ਪੋਪਟ ਲਾਲ ਵਾਂਗੂ ਛਤਰੀ ਲੈਣੀ ਪੈਣੀ, ਵੇਖ ਲਓ।
ਹਾਂ, ਉਹ ਕਹਿ ਰਿਹਾ ਮਾੜਾ ਮਾੜਾ ਮੇਰਾ ਮਾੜਾ ਓਪੀਨੀਅਨ ਹੈ ਨਾ।
ਪੋਪਟ ਲਾਲ ਵਾਂਗੂ ਛਤਰੀ ਲੈਣੀ ਪੈਣੀ, ਵੇਖ ਲਓ।
ਹਾਂ, ਨਹੀਂ, ਵਿਆਹ ਦਾ ਯਾਰ ਇਦਾਂ ਹੈ ਕਿ ਇੱਧਰ ਉੱਧਰ ਦੀਆਂ ਗੱਲਾਂ ਸੁਣ ਕੇ ਹੀ ਬਸ ਜਿਹੜਾ ਪਤਾ ਲੱਗ ਰਿਹਾ ਵਿਆਹ ਵਿਊ ਬਾਰੇ ਉਹੀ ਕੁਛ ਹੀ ਹੈ ਕਿ ਵਿਆਹ ਦਾ ਐਕਸਪੀਰੀਅੰਸ ਮੇਰੇ ਨਾਲ ਦਿਆਂ ਦਾ ਬਹੁਤਾ ਚੰਗਾ ਨਹੀਂ ਹੈਗਾ।
ਅੱਛਾ,
ਬਾਕੀ ਪਤਾ ਨਹੀਂ, ਹੋ ਸਕਦਾ ਦੋ ਚਾਰ ਪੋਡਕਾਸਟਾਂ ਤੋਂ ਬਾਅਦ ਤੁਸੀਂ ਦੇਖੋਗੇ ਤੇ ਇਹ ਤਾਂ ਸਾਲਾ ਸਾਨੂੰ ਕਹਿੰਦੇ ਵਿਆਹ ਕਰਾਉਣਾ ਨਹੀਂ, ਆਪ ਕਰਾਈ ਫਿਰਦਾ।
ਨਾਲ ਕੁਰਸੀ ਦੂਜੀ ਲੱਗੀ, ਨਾਲ ਦੂਜੀ ਕੁਰਸੀ ਲੱਗੀ।
ਹਜੇ ਨਹੀਂ ਪਤਾ, ਹਜੇ ਇਹ ਸਵਾਲ ਛੱਡਦੇ ਨੇ, ਵਿਆਹ ਕਰਾਉਣਾ ਕਨਫਿਊਜ਼ਨ ਜੀ ਹੈ ਹਜੇ।
ਨਹੀਂ
ਬਸ ਉਹੀ ਚੀਜ਼ ਹੈ ਕਿ ਕਦੀ ਕਿਤੇ ਨਾ ਕਿਤੇ ਜੋ ਕਲਿੱਕ ਕੀਤਾ ਕਿਸੇ ਵੇਲੇ, then it could be possible, but ਹਜੇ ਕੋਈ ਓਪੀਨੀਅਨ ਹੁਣ ਥੋੜਾ ਜਿਹਾ ਔਖਾ ਹੈ।
ਪਿਆਰ ਹੋਣਾ ਔਖਾ ਮੈਨੂੰ ਲੱਗਦਾ ਹੁਣ, ਹੁਣ ਪਿਆਰ ਹੋਣਾ ਔਖਾ, ਕਿਉਂਕਿ ਆਪਾਂ ਨਾ ਮੈਚੁਰਿਟੀ ਵੱਲ ਤੁਰ ਪਏ, ਪ੍ਰੈਕਟੀਕਲ ਜ਼ਿਆਦਾ ਹੋ ਗਏ।
ਹੁਣ ਔਖਾ
ਹੂੰ
ਜਿਵੇਂ ਹੁਣ ਡਰ ਵੀ ਲੱਗਦਾ ਕਿ ਯਾਰ ਮੈਂ ਉਹਦੀ ਜ਼ਿੰਦਗੀ ਖਰਾਬ ਨਾ ਕਰਦਾ, ਪਤਾ ਨਹੀਂ ਉਹ ਐਡਜਸਟ ਕਰ ਪਾਏਗੀ ਕਿ ਨਹੀਂ ਪਰ ਇੱਕ ਪਾਏਗੀ, ਮੇਰੀ ਜੁਆਇੰਟ ਫੈਮਿਲੀ ਹੈ।
ਹੂੰ ਹੂੰ
ਭਾਜੀ, ਮੇਨ ਘਰਦਿਆਂ ਦਾ ਹੁੰਦਾ। ਦੇਖੋ ਮੁੰਡਾ ਤਾਂ ਕਿਤੇ ਨਾ ਕਿਤੇ ਐਡਜਸਟ ਕਰ ਲੇਗਾ,
ਹਾਂ, ਪਰ ਤੁਸੀਂ ਦੋਨਾਂ ਨੇ ਤਾਂ ਵਾਪਸ ਮੂਵ ਹੋਣਾ ਇੰਡੀਆ ਕਦੀ ਕਿ ਨਹੀਂ?
ਸਿਚੁਏਸ਼ਨ ਡਿਪੈਂਡ ਕਰਦੀ ਹੈ। ਐਜ਼ ਸੱਚ ਮੈਂ ਨਹੀਂ ਫਸੀ ਨਹੀਂ ਹੈ ਕਿ ਮੈਂ ਉੱਥੇ ਹੀ ਰਹਿਣਾ ਹੈ ਕੁਝ
ਜੋ ਰੱਬ ਨੇ ਚਾਹਿਆ।
ਹੂੰ ਹੂੰ ਹੂੰ
ਵੀ ਹੈ, ਕਿ ਕਦੀ ਇੱਧਰ ਲੱਗਿਆ ਕਿ ਫੈਮਿਲੀ ਨੂੰ ਲੋੜ ਹੈ ਜਾਂ ਸਾਨੂੰ ਕਿਤੇ ਤੁਸੀਂ ਬੈਟਰ ਓਪਰਚੁਨਿਟੀ ਮਿਲ ਰਹੀ ਹੈ ਤਾਂ open to move in, you know.
Restaurant ਦਾ ਕੀ ਨਾਮ ਹੈ ਤੁਹਾਡੇ ਉੱਥੇ?
Primo Cafe Primo, ਹਾਂ, ਉਹ ਫਰੈਂਚਾਈਜ਼ੀ ਬੇਸਡ ਹੈ, ਇੱਕ ਸੌ ਵੀਹ ਇੱਕ ਸੌ ਤੀਹ ਬੰਦੇ ਸਿਟਿੰਗ ਹੈ।
Cafe Primo. ਤੇ ਕਿੰਨੇ ਸੀਟਰ ਹੈ? ਉਹ ਮੈਂ ਇਕੱਲੇ ਰਨ ਕਰ ਰਿਹਾ?
ਨਹੀਂ, ਮੇਰਾ ਇੱਕ ਬਿਜ਼ਨਸ ਪਾਰਟਨਰ, ਅਸੀਂ ਦੋ ਜਣੇ ਹਾਂ ਤੇ ਪਿਛਲੇ ਸਾਲ ਜੌਬ ਮੈਂ I T 'ਚ ਕਰਦਾ ਬਿਜ਼ਨਸ ਐਨਾਲਿਸਟ।
ਉਹ ਵਾਹ ਯਾਰ, ਸ਼ਾਬਾਸ਼। ਤੇ ਹੋਰ ਕੀ ਕਰਦੇ ਹੋ ਨਾਲ, ਜੌਬ ਕੀ ਕਰਦੇ ਹੋ ਉੱਥੇ, ਕੀ ਕਰਦੇ ਹੋ
ਉਹ ਬੈਂਕ ਦੇ ਵਿੱਚ ਮਤਲਬ ਮੇਰਾ ਹੁੰਦਾ ਕਿ ਬਿਜ਼ਨਸ ਐਨਾਲਾਈਜ਼ ਕਰਨਾ ਕਿ ਕਿੱਦਾਂ ਦੀ ਟੈਕਨੋਲੋਜੀ ਰਿਕੁਆਇਰਮੈਂਟ ਉਹਨਾਂ ਦੀ, ਤਾਂ ਕਿੱਦਾਂ ਉਹਨੂੰ ਟੈਕਨੋਲੋਜੀ ਨੂੰ ਅੱਗੇ ਲੈ ਕੇ ਜਾ ਸਕਦਾ। ਅੱਜ ਕੱਲ੍ਹ ਏ ਆਈ ਆ ਰਿਹਾ ਸਾਰੇ ਕਿਤੇ, ਤਾਂ ਏ ਆਈ ਨੂੰ ਇੰਟੀਗ੍ਰੇਟ ਕਰਨਾ ਉਹਦੇ ਵਿੱਚ ਬਿਜ਼ਨਸ ਦੇ ਨਾਲ, ਕਿਸ ਤਰ੍ਹਾਂ ਉਹਨੂੰ ਇਕੱਠਾ ਕਰਕੇ ਚਲਾ ਸਕਦੇ ਹਾਂ ਅੱਗੇ।
ਤੁਸੀਂ?
ਮੈਂ ਤਾਂ ਭਾਜੀ ਮਤਲਬ ਹਜੇ I T the job ਲੱਭਣੀ ਆ ਹੁਣ, ਮੇਰੀ ਸਟੱਡੀ ਖਤਮ ਹੋਈ ਹੈ ਨਾ, ਤਾਂ ਆਪਣੀ ਫੀਲਡ 'ਚ ਜੋਬ ਚਾਹੀਦੀ ਆ ਹੁਣ, ਹਨਾ, ਐਕਸਪੀਰੀਅੰਸ ਪਾਉਣਾ ਮੈਂ। ਬਟ ਫਿਲਹਾਲ ਦੀ ਘੜੀ ਉਹੀ ਛੋਟੀਆਂ ਮੋਟੀਆਂ ਜੋਬਾਂ ਉੱਥੇ, ਕੁਛ ਇੱਦਾਂ ਨਹੀਂ। ਮਤਲਬ ਮੈਂ ਪਹਿਲਾਂ ਪਹਿਲਾਂ ਦੋ ਸਾਲ ਮੈਂ ਇੱਕ ਮਤਲਬ ਬੰਦੇ ਦਾ ਕੰਮ ਕੀਤਾ, ਉੱਥੋਂ ਮੈਨੂੰ ਵਧੀਆ ਐਕਸਪੀਰੀਅੰਸ ਮਿਲਿਆ।
ਸਟਰਗਲਰ ਹਾਂ ਹਜੇ।
ਮਤਲਬ ਉਹ ਵੀ ਇੰਡੀਅਨ ਗਰੋਸਰੀ ਸ਼ੋਪ ਸੀਗੀ, ਉਹਦਾ ਇੱਕ kind of part of business ਸੰਭਾਲਿਆ ਮੈਂ। ਮਤਲਬ ਉੱਥੇ ਡਿਪਾਰਟਮੈਂਟਸ ਹੁੰਦੇ ਆ ਅਲੱਗ-ਅਲੱਗ, ਗਰੋਸਰੀ ਹੋ ਗਿਆ, ਪ੍ਰੋਡਿਊਸ ਹੋ ਗਿਆ, ਮਤਲਬ ਸਾਰੇ ਇੱਦਾਂ ਇੱਦਾਂ। ਮਤਲਬ ਮੈਂ ਉਹਦਾ ਪ੍ਰੋਡਿਊਸ ਡਿਪਾਰਟਮੈਂਟ ਸੰਭਾਲਿਆ, ਕਾਈਂਡ ਆਫ ਉਹਦਾ ਇੱਕ ਤਰ੍ਹਾਂ ਦਾ ਬਿਜ਼ਨਸ ਰਨ ਕੀਤਾ ਦੋ ਸਾਲ ਪਹਿਲਾਂ। ਫਿਰ ਉਸ ਤੋਂ ਬਾਅਦ ਮੈਂ ਇੰਡੀਆ ਆ ਗਿਆ ਸੀਗਾ ਛੇ ਕੁ ਮਹੀਨੇ ਪਹਿਲਾਂ ਘਰਦਿਆਂ ਨੂੰ ਮਿਲਣ। ਫਿਰ ਉਹ ਸਮਹਾਉ ਤੁਹਾਨੂੰ ਤੁਹਾਨੂੰ ਪਤਾ ਹੀ ਹੋਣਾ ਕਿ ਉੱਥੇ ਕਿੱਦਾਂ ਇੰਡੀਅਨ ਉਹ ਚੱਲਦਾ ਉਹਨਾਂ ਦਾ ਮਾਈਂਡਸੈਟ।
ਹੂੰ
ਉਹ
ਮੈਂ ਤਾਂ ਬਾਹਰ ਵੀਹ ਕੁ ਦਿਨ ਰਹਿ ਕੇ ਆਇਆ, ਮੈਨੂੰ ਤਾਂ ਵਧੀਆ ਲੱਗਿਆ ਬਾਹਰ।
ਤੁਸੀਂ ਹੁਣ ਗਏ ਸੀ ਪਿੱਛੇ ਜਿਹਾ ਨਾ?
ਹਾਂ, ਵੀਹ ਕੁ ਦਿਨ ਹੀ ਗਿਆ ਸੀ ਮੈਂ, ਅਮਰੀਕਾ ਗਿਆ ਸੀ, ਠੀਕ ਸੀ। ਪਰ ਹੁਣ Australia ਆਊਂਗਾ ਅੱਗੇ ਜੂਨ ਜੁਲਾਈ 'ਚ ਸ਼ਾਇਦ।
ਕਦੋਂ ਮਰਜ਼ੀ ਆ ਜਾਓ ਭਾਈ,
Australia ਬੜਾ ਮਨ ਹੈ ਮੇਰਾ ਘੁੰਮਣ ਨੂੰ, ਕਹਿੰਦੇ ਬਹੁਤ ਸੋਹਣਾ।
ਬਸ ਹੁਣ ਬਹੁਤ ਸੋਹਣਾ ਮੌਸਮ, ਬਹੁਤ ਵਧੀਆ।
ਆ ਕੇ ਆ ਕੇ ਦੇਖੋ।
ਆਊਂਗਾ ਜਲਦੀ
ਇਹ ਆ ਕੇ ਤੁਸੀਂ ਓਪੀਨੀਅਨ, ਫਿਰ ਆਪਾਂ ਬਹਿ ਕੇ ਦੁਬਾਰਾ ਗੱਲ ਕਰਾਂਗੇ,
ਫਿਰ Australia podcast ਹਨਾ, ਫਿਰ ਉੱਥੇ
ਹਾਂ, ਫਿਰ ਫਿਰ ਉੱਥੇ ਕਰਾਂਗੇ ਗੱਲ,
ਫਿਰ ਉੱਥੇ ਪੋਡਕਾਸਟ ਕਰਾਂਗੇ।
ਓਪੀਨੀਅਨ ਮੇਰੇ ਹੋਰ ਹੋਣੇ।
ਉੱਥੇ ਕਰਾਂਗੇ।
ਉੱਥੇ ਤੁਹਾਨੂੰ ਕੋਈ ਗੋਰੀ ਵੀ ਨਹੀਂ ਪਸੰਦ ਆਈ?
ਪੂਰੀਆਂ ਪਸੰਦ ਨੇ, ਬਟ ਉਹ ਕਹਿ ਲਓ ਜਿਵੇਂ ਟਿਊਨਿੰਗ ਨਹੀਂ ਕਲਿੱਕ ਹੁੰਦੀ ਕਿ ਹਾਂ ਮਤਲਬ ਇਹ ਹੈ ਕਿ ਉਹ ਨਹੀਂ ਨਹੀਂ ਹੈਗਾ ਕਿ ਬਹੁਤ ਪਹਿਲਾਂ ਦੀ ਗੱਲ ਹੈ, ਬਟ ਹੁਣ ਨਹੀਂ।
ਓਕੇ, ਗਰਲਫ੍ਰੈਂਡ ਰਹੀ ਵੈਸੇ ਕਦੀ ਕਿ ਨਹੀਂ ਤੁਸੀਂ?
ਰਹੀਆਂ ਭਾਜੀ,
ਰਹੀਆਂ।
ਇਹ ਚ ਲੁਕਾਉਣਾ ਕਿ ਸਭ ਦੀਆਂ ਹੁੰਦੀਆਂ ਭਾਜੀ, ਸਭ ਦੀਆਂ ਹੁੰਦੀਆਂ।
ਇਹ ਸਟਾਰ ਹੈ ਮੁੰਡਾ, ਮੈਂ ਪਹਿਲਾਂ ਹੀ ਦੱਸਤਾ ਸੀ, ਮੈਨੂੰ ਹੁਣ ਤੱਕ ਪਤਾ ਲੱਗ ਗਿਆ।
ਇੱਕ ਮਿੰਟ, ਇੱਕ ਮਿੰਟ, ਸਭ ਦੀਆਂ ਹੁੰਦੀਆਂ, ਤੁਹਾਡੀਆਂ ਵੀ ਹੋਣੀਆਂ, ਤੁਹਾਡੀਆਂ ਵੀ ਹੋਣੀਆਂ।
ਨਹੀਂ, ਸਭ ਦੀਆਂ ਤਾਂ ਨਹੀਂ ਹੁੰਦੀ, ਮੈਂ ਨਹੀਂ ਸਭ ਚੱਲਦਾ।
ਸਭ ਦੀਆਂ ਤਾਂ ਨਹੀਂ ਹੁੰਦੀਆਂ।
ਏਦਾਂ ਹੋ ਨਹੀਂ ਸਕਦਾ ਤੁਹਾਡੀ ਉਨੱਤੀ ਸਾਲ ਦਾ ਮੁੰਡਾ ਹੋ ਗਿਆ, ਤੁਹਾਡੀ ਗਰਲਫ੍ਰੈਂਡ ਨਹੀਂ ਹੈਗੀ, ਨਹੀਂ ਹੋ ਸਕਦਾ ਭਾਜੀ।
ਇਹ ਕਿਉਂ? ਮੈਂ ਤੁਹਾਨੂੰ ਮਿਲਵਾ ਸਕਦਾ ਮੁੰਡੇ ਏਦਾਂ ਦੇ ਜਿਨ੍ਹਾਂ ਦੀ ਨਹੀਂ ਹੈਗੀ।
ਆਪਣੀ ਗੱਲ ਕਰੋ,
ਨਹੀਂ, ਮੈਂ ਤਾਂ ਯਾਰ ਹੈ ਹੀ ਨਹੀਂ ਨਾ।
ਇਹ ਤੁਸੀਂ ਸਕ੍ਰਿਪਟਡ ਗੱਲ ਕਰਤੀ ਨਾ
ਆਪਣੀ ਗੱਲ ਕਰੋ,
ਇਹ ਪੋਡਕਾਸਟ ਤੁਹਾਡਾ ਹੈ।
ਫਿਰ। ਇਹ ਤੁਸੀਂ
ਆਪਣੀ ਗੱਲ ਕਰੋ
ਗਲ ਪਿਆਰ, ਸੱਚਾ ਪਿਆਰ ਤਾਂ ਇੱਕੋ ਹੀ ਹੁੰਦਾ ਕਿ ਨਹੀਂ?
ਇਹ ਤੁਸੀਂ ਉਹ ਕਹਿ ਰਹੇ ਹੋ ਜੋ ਸੁਣਨਾ ਚਾਹੁੰਦੇ ਆ।
ਸੱਚਾ ਪਿਆਰ ਤੁਹਾਡਾ ਹੀ, ਤੁਹਾਨੂੰ ਮੈਨੂੰ ਲੱਗਦਾ ਤੁਹਾਡਾ ਇੱਕੋ ਹੀ ਰਿਹਾ ਹੈ।
ਪਿਆਰ ਨਹੀਂ ਕਹਿ ਸਕਦੇ, ਬਟ ਠੀਕ ਹੈ, ਉਦੋਂ ਉਦੋਂ ਚੀਜ਼ਾਂ ਦਾ ਪਤਾ ਨਹੀਂ ਹੁੰਦਾ।
ਭਾਜੀ। ਸਿਚੁਏਸ਼ਨ ਤੇ ਡਿਪੈਂਡ ਕਰਦਾ, ਸਿਚੁਏਸ਼ਨ ਤੇ ਡਿਪੈਂਡ ਕਰਦਾ, ਠੀਕ ਹੈ ਨਾ, ਸਿਚੁਏਸ਼ਨ ਕਿੱਦਾਂ ਦੀ ਚੱਲ ਰਹੀ ਹੈ, ਠੀਕ ਹੈ। ਜਦੋਂ ਉਹੀ ਗੱਲ ਆ ਗਈ ਨਾ, ਬੰਦਾ ਛੋਟਾ ਹੁੰਦਾ ਆਸ਼ਕੀਆਂ 'ਚ ਪੈ ਜਾਂਦਾ, ਠੀਕ ਹੈ। ਜਵਾਨੀ ਦੀ ਟਾਈਮ ਜਿਹੜੀ ਆਪਾਂ ਗੱਲ ਕੀਤੀ ਦਸ ਮਿੰਟ ਪਹਿਲਾਂ, ਠੀਕ ਹੈ, ਕਈ ਜਾਣੇ ਲੰਬੇ ਤੱਕ ਚੱਲਦੇ ਆ, ਠੀਕ ਹੈ। ਕਈਆਂ ਨੂੰ ਟਾਈਮ ਸਿਰ ਸਮਝ ਆ ਜਾਂਦੀ ਹੈ ਕਿ ਬਈ ਇਹ 'ਚ ਕੁਛ ਨਹੀਂ ਪਿਆ, ਟਾਈਮ ਸਿਰ ਵਾਈਂਡ ਅਪ ਕਰੋ, ਆਪਣਾ ਅੱਗੇ ਚੱਲੋ, ਪੇਰੈਂਟਸ ਦਾ ਦੇਖੋ, ਫਿਊਚਰ ਦੇਖੋ, ਆਹ ਚੀਜ਼ਾਂ ਬਾਅਦ 'ਚ ਵੀ ਹੋ।